Sirjana TV ਦੇ ਪਿਆਰੇ ਦਰਸ਼ਕੋ, ਨੀਲਗਿਰੀ ਪਰਬਤਾਂ ਦੀ ਸਭ ਤੋਂ ਉੱਚੀ ਚੋਟੀ Doddabetta peak ਜੋ Ooty ਦੇ ਵਿੱਚ ਹੈ, ਉਸ ਤੋਂ ਤੁਹਾਨੂੰ ਰੂਬਰੂ ਹੋ ਰਿਹਾ ਆਪਣੀ ਇੱਕ ਕਵਿਤਾ ਦੇ ਰਾਹੀਂ। ਪੜ੍ਹ ਲੈ ਪਾਠ ਮੁਹੱਬਤ ਦਾ, ਕਰ ਪਿਆਰਾਂ ਦੀ ਗੱਲ। ਪੜ੍ਹ ਲੈ ਪਾਠ ਮੁਹੱਬਤਾਂ ਦਾ, ਕਰ ਪਿਆਰਾਂ ਦੀ ਗੱਲ, ਉੱਚੀਆਂ ਸੋਚਾਂ ਦੀ ਗੱਲ, ਚੰਗੇ ਵਿਚਾਰਾਂ ਦੀ ਗੱਲ। ਜਿੱਤ ਬਰੂਹਾਂ ਤੇ ਖੜੀ, ਜਾ ਖੋਲ ਕੇ ਬੂਹਾ ਤੱਕ। ਜਿੱਤ ਬਰੂਹਾਂ ਤੇ ਖੜੀ, ਜਾ ਖੋਲ ਕੇ ਬੂਹਾ ਤੱਕ, ਸ਼ੇਰਾਂ ਨੂੰ ਨਹੀਂ ਸ਼ੋਭਦੀ ਕਰਨੀ ਹਾਰਾਂ ਦੀ ਗੱਲ। ਇੱਕ ਦੇ ਲੇਖੇ ਲੱਗ ਜਾ, ਰੱਖ ਨੀਅਤ ਨੂੰ ਸਾਫ਼। ਇੱਕ ਦੇ ਲੇਖੇ ਲੱਗ ਜਾ, ਰੱਖ ਨੀਅਤ ਨੂੰ ਸਾਫ਼, ਚਿੰਤਾ ਦੁਚਿੱਤੀ ਤਜ ਕੇ ਹੋ ਯਾਰਾਂ ਦੇ ਵੱਲ। ਕੀ ਜਿੱਤ ਕੀ ਹਾਰ ਹੈ, ਸਭ ਖਿਆਲੀ ਹੈ ਗੱਲ। ਕੀ ਜਿੱਤ ਕੀ ਹਾਰ ਹੈ, ਸਭ ਖਿਆਲੀ ਹੈ ਗੱਲ। ਚੱਲਣਾ ਨਾਮ ਹੈ ਜੀਵਨ ਦਾ, ਨਾਲ ਸਹਿਜ ਦੇ ਚੱਲ। ਮਨ ਦੇ ਹਾਰੇ ਹਾਰ ਹੈ, ਮਨ ਦੀ ਜਿੱਤ ਹੈ ਜਿੱਤ। ਮਨ ਦੇ ਹਾਰੇ ਹਾਰ ਹੈ, ਮਨ ਦੀ ਜਿੱਤ ਹੈ ਜਿੱਤ। ਬਹੁ ਉਦੇਸ਼ੀ ਹੁਕਮ ਹੈ ਉਸ ਦਾ, ਤੱਕ ਗੁਰੂ ਦੇ ਵੱਲ। ਉੱਠ ਤੁਰ ਤੇ ਵਧਦਾ ਜਾ, ਤੁਰਨਾ ਤੇਰਾ ਕਰਮ। ਉੱਠ ਤੁਰ ਤੇ ਵਧਦਾ ਜਾ, ਤੁਰਨਾ ਤੇਰਾ ਕਰਮ। ਉਹ ਹੈ ਤੇਰੀ ਉਡੀਕ ਵਿੱਚ, ਤੂੰ ਜਾ ਕੇ ਮੰਜ਼ਿਲ ਮੱਲ। ਪੜ੍ਹ ਲੈ ਪਾਠ ਮੁਹੱਬਤਾਂ ਦਾ, ਕਰ ਪਿਆਰਾਂ ਦੀ ਗੱਲ, ਉੱਚੀਆਂ ਸੋਚਾਂ ਦੀ ਗੱਲ, ਚੰਗੇ ਵਿਚਾਰਾਂ ਦੀ ਗੱਲ। ਉੱਚੀਆਂ ਸੋਚਾਂ ਦੀ ਗੱਲ, ਚੰਗੇ ਵਿਚਾਰਾਂ ਦੀ ਗੱਲ। ਉੱਚੀਆਂ ਸੋਚਾਂ ਦੀ ਗੱਲ, ਚੰਗੇ ਵਿਚਾਰਾਂ ਦੀ ਗੱਲ।